ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਗਮਾਨਪੁਰਾ, ਤਹਿਸੀਲ ਅਟਾਰੀ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਸੱਤ ਅੱਠ ਝੋਟੀਆਂ, ਸਾਰੀਆਂ ਸੂਈਆਂ ਸਵਾਈਆਂ ਵਾ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ ਹਾਂਜੀ ਵਧੀਆ ਵੀਰ ਜੀ।
ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਤਰਜਿੰਦਰ ਸਿੰਘ, ਪਿੰਡ ਗਮਾਨਪੁਰਾ, ਤਹਿਸੀਲ ਅਟਾਰੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਸਤਾਸੀ ਦੋ ਅੱਸੀ ਪਚਵੰਜਾ ਸੱਤ ਸੌ ਛੇ।
ਠੀਕ ਹੈ ਜੀ। ਭਈਆ, ਪਹਿਲੇ ਨੰਬਰ ਤੇ ਝੋਟੀ ਦੱਸਿਓ, ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਦੂਜਾ ਸੂਆ, ਇਹ ਸੂਣ ਵਾਲੀ ਵੀਰ ਜੀ, ਤਿਆਰ ਹੀ ਖੜੀ ਜੋ।
ਅੱਛਾ ਜੀ। ਅੱਛਾ, ਇਹ ਗੱਭਣ। ਠੀਕ ਹੈ, ਲਓ ਜੀ, ਪਹਿਲੇ ਨੰਬਰ ਤੇ ਗੱਭਣ ਆ ਗਈ ਤਿਆਰ। ਇਹ ਬਈ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਕਰੂ ਸੋਲਾਂ ਸਤਾਰਾਂ ਕਿਲੋ ਖੁੱਲਾ,
ਠੀਕ ਹੈ, ਲਓ ਜੀ, ਸੋਲਾਂ ਸਤਾਰਾਂ ਲੀਟਰ ਵਾਲੀ ਆ। ਬਾਕੀ ਸਿੰਗ ਥੋੜਾ ਜ਼ਰੂਰ ਭਾਵੇਂ ਉੱਚਾ ਗੁੰਡਾ ਕੀਤਾ ਵਾ।
ਪਰ ਕੱਦ ਕਾਠ ਤੇ ਪਿੱਠ ਪੁੜਾ ਵੇਖੋ,
ਲਓ ਜੀ, ਕੱਦ ਕਾਠ ਰਹਿਣ ਮੰਜਾ ਡਹਿਣ ਵਾਲਾ ਹਿਸਾਬ ਆ। ਲਓ ਜੀ, ਕਰ ਸਕਦੇ ਜੀ ਤੁਸੀਂ ਚੈੱਕ। ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਹਵਾਨੇ ਦੇ।
ਗਾਵਾਂ ਨੂੰ ਚੱਡਾ ਬਣਾਓ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਕੱਦ ਕਾਠ ਤੇ ਪਿੱਠ ਪੁੜੇ ਤੋਂ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਸੂਆ ਦੂਸਰਾ ਸੂਣਾ ਵਾ। ਤੇ ਹਵਾਨੇ ਦੇ ਵੀ ਜਿਹੜੀਆਂ ਢਿੱਲਾ ਢੁੱਲਾ ਕਾਫੀ ਜ਼ਿਆਦਾ, ਸੂਣ ਤੱਕ ਹਵਾਨਾ ਵੀ ਚੰਗਾ ਬਣਾ ਜੂਗੀ ਤੇ ਥਣ ਵੀ ਐ ਨੋਕ ਵਾਲਾ ਲੱਗਾ ਪਿਆ ਵਾ ਕੱਲਾ ਕੱਲਾ। ਇਹ ਕੀ ਮੁੱਲ ਕਰਨਾ ਬਾਈ ਜਰਾ?
ਆ ਵੇਖੋ ਵੀਰ ਜੀ, ਵਿਖਾਓ ਪਹਿਲਾਂ ਢਿੱਲਾ,
ਲਓ ਜੀ, ਲਾਗੇ ਤੋਂ ਜ਼ਰੂਰ ਚੈੱਕ ਕਰਾਉਂਦੇ ਆ।
ਛੇੜੋ ਮਾੜੀ ਜੀ।
ਨੋਕ ਵਾਲਾ ਥਣ ਜੋ।
ਪਰਲੇ ਬੰਨੇ ਧੱਕਾ ਮਾਰੋ ਐਨ।
ਆ ਵੇਖੋ ਵੀਰ ਜੀ, ਨੋਕ ਵਾਲਾ ਥਣ ਜੋ,
ਲਓ ਜੀ।
ਲਓ ਜੀ, ਕਰ ਸਕਦੇ ਤੁਸੀਂ ਚੈੱਕ। ਬਾਕੀ ਜਿੱਦਣ ਫੁੱਲ ਤਿਆਰ ਹੋ ਗਈ ਤੇ ਸੂਣ ਤੱਕ ਲਾ ਜੂ।
ਥੱਬਾ ਬਣਾਓ, ਦਸ ਦਿਨ ਪਏ ਜੋ।
ਠੀਕ ਹੈ ਜੀ।
ਹਾਂਜੀ,
ਇਹ ਕੀ ਮੁੱਲ ਕਰਨਾ ਇਹਦਾ?
ਇਹਦਾ ਮੁੱਲ ਵੀਰ ਜੀ ਸਵਾ ਹੀ ਕਰਦੇ ਜੋ।
ਇਹ ਹਾਂ ਨਾਲ ਹੀ ਕਰੀਏ ਮੁੱਲ ਜਿੱਥੇ ਛੱਡ ਦੇਣੀ ਅੱਜ ਆਪਾਂ।
ਹਾਂ ਨਹੀਂ ਵੀਰ ਜੀ, ਇੱਕ ਪੰਦਰਾਂ ਦੇ ਦਾਂਗੇ।
ਠੀਕ ਹੈ, ਲਓ ਜੀ, ਇੱਕ ਲੱਖ ਪੰਦਰਾਂ ਹਜ਼ਾਰ ਦੀ। ਤੇ ਆਜੋ ਦੂਜੇ ਨੰਬਰ ਤੇ। ਇਹ ਬਾਈ ਕਿਵੇਂ ਆ?
ਇਹ ਵੀਰ ਜੀ ਤਾਜੀ ਸੂਈ ਜੋ।
ਅੱਛਾ ਜੀ।
ਹਾਂਜੀ, ਆਹ ਬੱਚਾ ਜੋ ਵਿਖਾ ਦਿਓ ਜਿਹੜਾ ਕਰਕਣ ਦਿਆ,
ਆੜਾ ਇਹ ਕੱਟੀ ਕਟਾ?
ਲੋਹਾ ਬੱਚਾ ਕੱਟਾ ਕੱਟੀ ਜਾਂਦੀ, ਪਤਾ ਨਹੀਂ ਕੱਟੀ ਕੱਟਾ ਜੋ ਵੀ।
ਠੀਕ ਹੈ, ਲਓ ਜੀ, ਫੀਮੇਲ ਆ
ਵੇਖ ਲੈ ਮਾੜਾ ਜਿਹਾ, ਦੱਸਣਾ ਪੈਣਾ।
ਚਲੋ ਵੇਖ ਲਓ,
ਕੱਟਾ।
ਕੱਟਾ ਜੀ।
ਲਓ ਜੀ, ਮੇਲ ਕਾਫ ਆ ਗਿਆ ਜੀ। ਤੇ ਇਹਦੇ ਕੋਲ ਬਾਈ ਕਿੰਨਾ ਦੁੱਧ ਦੱਧ?
ਵਿਖਾਓ ਮਹੀਂ ਦੀ ਭਾਜੀ। ਦੁੱਧ ਬਾਰਾਂ ਕਿਲੋ ਵੀਰ ਜੀ ਆ, ਵਿਖਾਓ ਮਹੀਂ।
ਲਓ ਜੀ, ਭੋਡੀ ਆ ਗਈ ਜੈਡ ਬਲੈਕ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ। ਇਹ ਬਾਈ ਕਿੰਨਾ ਕੱਢੀ ਜਾਊ ਦੁੱਧ?
ਦੁੱਧ ਸੋਲਾਂ ਕਿਲੋ ਕੀ ਜਾਂਦਾ ਵੀਰ ਜੀ, ਤਾਜੀ ਹੈ ਸੂਈ,
ਠੀਕ ਹੈ, ਠੀਕ ਹੈ। ਤੇ ਇਸ ਟਾਈਮ ਮੌਕੇ ਤੇ ਬਾਰਾਂ ਲੀਟਰ।
ਬਾਰਾਂ ਕਿਲੋ।
ਖੋਲੋ।
ਲਓ ਜੀ, ਬਾਰਾਂ ਲੀਟਰ ਜਿਹੜਾ ਦੁੱਧ ਤਿਆਰ ਆ ਤੇ ਹੈ ਵੀ ਸਿੰਗਲ ਹੱਡੀ ਜੇ। ਚਲੋ ਜੀ ਚੈੱਕ। ਤੇ ਥਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ। ਬਾਈ ਕਿੰਨੇ ਵਜੇ ਦੀ ਚਵਾਈ ਸਵੇਰੇ?
ਸਵੇਰੇ ਛੇ ਵਜੇ ਵੀਰ ਜੀ।
ਲਓ ਜੀ, ਛੇ ਵਜੇ ਦੀ ਚਵਾਈ ਹੋਈ ਜੇ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਕੱਦ ਕਾਠ ਵੇਖੋ ਵੀਰ ਜੀ ਇਹਦਾ,
ਠੀਕ ਹੈ, ਠੀਕ ਹੈ। ਤੇ ਹਵਾਨੇ ਦੇ ਨਾਲਾਂ ਨੂਲਾਂ ਤੇ ਮਿਲਕ ਵੈਨ ਜਿਹੜੀ ਬਹੁਤ ਚੰਗੀ ਆ ਗਈ ਆ ਤੇ ਭੋਡੀ ਆ ਗਈ ਜੇ। ਇਹਦੇ ਪਿੱਛੇ ਜਵਾਕ ਬਾਈ ਜੀ?
ਕੱਟਾ ਵੀਰ ਜੀ।
ਇਹ ਇਹਦੇ ਦੱਸਿਆ, ਠੀਕ ਆ ਠੀਕ ਆ। ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ।
ਉਹੀ।
ਠੀਕ ਹੈ ਜੀ। ਤੇ ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗੈਪ ਆਪਾਂ ਚੈੱਕ ਕਰਾਉਂਦੇ ਤੁਹਾਨੂੰ। ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ। ਤੇ ਇਹਦਾ ਬਾਈ ਜੀ ਮੁੱਲ ਕੀ ਕਰਨਾ ਫਿਰ?
ਇਹਦਾ ਵੀਰ ਜੀ ਸਵਾ ਲੱਖ ਕਰ ਦਾਂਗੇ,
ਇਹ ਵੀ ਹਾਂ ਨਾ।
ਇੱਕ ਪੰਦਰਾਂ।
ਲਓ ਜੀ, ਇਹ ਵੀ ਇੱਕ ਲੱਖ।
ਅੱਜ ਵੀਰ ਜੀ ਸੇਲ ਲਾ ਦੇਣੀ, ਆਈ ਚਲਾਈ।
ਠੀਕ ਆ ਠੀਕ ਆ। ਲਓ ਜੀ, ਠੀਕ ਆ ਠੀਕ ਆ।
ਕੱਲ ਵੀਡੀਓ ਬਣਾਈ, ਸਵੇਰੇ ਫੇਰ ਬਣਾਈ ਹੈ।
ਲਓ ਜੀ, ਇੱਕ ਲੱਖ ਇਹ ਵੀ।
ਹਾਂਜੀ ਵੀਰ ਜੀ, ਮੰਦਾ ਹੈ, ਮੰਦਾ ਹੀ ਲਾਵਾਂਗੇ। ਮੰਦਾ ਵੇਖੋ, ਵੇਖੋ ਬਣਾ ਹੈ
ਲਓ ਜੀ, ਚੈੱਕ ਕਰ ਸਕਦੇ। ਬਾਕੀ ਸ਼ਾਮਾਂ ਤੱਕ ਐਨ ਬਾਈ ਕਹਿੰਦਾ ਕਿ ਪੰਡਾਂ ਪਾ ਜਾਂਦੀ ਪੂਰੀਆਂ।
ਤੇਰੇ।
ਇਹ ਵੀ ਇੱਕ ਲੱਖ ਪੰਦਰਾਂ ਹਜ਼ਾਰ ਦੀ। ਤੇ ਰਹਿਣ ਤਾਂ ਕੋਈ ਨਹੀਂ।
ਚੱਲ ਕੋਈ ਨਹੀਂ, ਰਹਿਣ ਦੇ।
ਆ ਤੀਜੇ ਨੰਬਰ ਨੰਬਰ ਤੇ ਦੱਸਿਓ ਬਾਈ।
ਇਹਦੇ ਥੱਲੇ ਬੋਲਾ ਵੀਰ ਜੀ ਨੌ ਕਿਲੋ ਹੋਊਗਾ ਜੀ।
ਅੱਛਾ ਜੀ,
ਸਿੰਗਲ ਹੱਡੀ ਜੋ, ਪਤਲਾ ਚੰਬ ਵੇਖੋ।
ਠੀਕ ਹੈ ਜੀ।
ਤਾਰੀ ਸੂਈ, ਬੱਚਾ ਵਿਖਾ ਦਿਓ ਮਗਰ, ਨਾੜੂ ਨਾਲ ਜੋ ਬੱਚਾ।
ਲਓ ਜੀ, ਆਹ ਵਾਲਾ ਜਵਾਕ ਜੇ ਤੇ ਇਹ ਕੱਟੀ ਕਟਾ, ਇਹ ਫੀਮੇਲ ਕਾਫ ਆ ਗਿਆ ਜੇ ਤੀਜੇ ਨੰਬਰ ਵਾਲੀ ਦਾ।
ਕੱਟੀ ਵੀਰ ਜੀ।
ਉਸ ਹਿਸਾਬ ਨਾਲ ਬਾਈ ਦੇ ਨਾਲ ਤੁਸੀਂ ਗੱਲਬਾਤ ਕਰੀ ਜਾਇਓ।
ਖੋਲੋ।
ਤੇ ਨੌ ਲੀਟਰ ਜਿਹੜਾ ਇਹਦੇ ਕੋਲ ਬੌਲਾ ਹੀ ਬੌਲਾ ਤਿਆਰ ਹੈ। ਤੇ ਇਹ ਕਿੰਨਾ ਦੁੱਧ ਕੱਢੀ ਜਾਊ?
ਇਹ ਵੀ ਬਾਰਾਂ ਤੇਰਾਂ ਕਿਲੋ ਮਾਨ ਨਾਲ ਕੱਢੀ ਜਾਊ, ਬਾਰਾਂ ਤੋਂ ਬਾਹਰ ਹੀ ਜਾਊ।
ਲਓ ਜੀ, ਜੈਡ ਬਲੈਕ ਆ ਗਈ ਜਿਹਦੇ ਵੀ ਬਾਰਾਂ ਤੇਰਾਂ ਲੀਟਰ ਬਾਈ ਕਹਿੰਦਾ।
ਜਿੱਦਾਂ ਚਵਾਈ ਚਵਾਈ ਵੀ ਬੜੀ ਲੱਗੀ ਵੀਰੇ।
ਅੱਛਾ ਜੀ।
ਹਾਂਜੀ
ਤੇ ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਾ, ਐਨ ਕੱਲਾ ਕੱਲਾ ਤੇ ਬਿੰਦੀਆਂ ਵਾਲਾ ਆ ਗਿਆ ਚੱਡਾ। ਇਹ ਸੂਆ ਦੂਸਰਾ ਵੀ।
ਹਾਂਜੀ ਹਾਂਜੀ।
ਲਓ ਜੀ, ਇਹ ਵੀ ਦੂਸਰਾ ਸੂਆ ਸੂਈ ਜੇ ਤੇ ਜੈਡ ਬਲੈਕ ਆ। ਤੇ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ। ਤੇ ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਵੀ ਸਾਰੀਆਂ ਆ ਗਈਆਂ। ਇਹ ਵੀ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ। ਤੇ ਲਾਗੇ ਨੂੰ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ। ਤੇ ਬਾਈ ਜੀ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਲੱਖ ਕਰ ਲਈਏ।
ਇਹ ਵੀ ਹਾਂ ਨਾ ਹੀ ਕਰੀਏ।
ਇਹ ਵੀ ਹਾਣਾ ਵੀਰ ਜੀ, ਜਿਹੜੀ ਹਾਣਾ ਹੈ ਨਾ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ,
ਹਾਂਜੀ ਹਾਂਜੀ, ਠੀਕ ਆ। ਲਓ ਜੀ, ਹੋਰ ਕਰਦੇ ਮਾਨਤਾਨ।
ਹੋਰ ਜਾਇਜ਼ ਕਰ ਦੋ।
ਬਾਨਵੇਂ ਦੀ ਦੇ ਦਾਂਗੇ।
ਠੀਕ ਆ। ਲਓ ਜੀ, ਬਾਨਵੇਂ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ ਆ, ਪਿੱਛੇ ਵੀ ਫੀਮੇਲ ਕਾਫ ਤੇ ਦੁੱਧ ਬਾਰਾਂ ਤੋਂ ਤੇਰਾਂ ਲੀਟਰ ਬਾਈ ਕਹਿੰਦਾ ਕਿ ਭਰੀ ਜਾਊਗੀ। ਤੇ ਚੌਥੇ ਨੰਬਰ ਤੇ ਬਾਈ ਇਹ ਕਿਵੇਂ ਹੈ?
ਇਹ ਵੀ ਤਾਜੀ ਸੂਈ ਜੋ, ਅੱਜ ਸਤਵਾਂ ਦਿਨ, ਸਤਵਾਂ।
ਅੱਛਾ ਜੀ,
ਉਹ ਬੱਚਾ ਵਿਖਾ ਦਿਓ, ਉਹ ਤਾਜ਼ਾ ਜੋ।
ਠੀਕ ਹੈ ਜੀ।
ਕਿਹੜਾ ਜੇ?
ਇਹਦੇ ਮਗਰ ਕੱਟਾ ਪਰਲਾ, ਉਹ ਕਾਲਾ।
ਉਹ ਕਾਲਾ। ਲਓ ਜੀ।
ਲਓ ਜੀ, ਆਹ ਆ ਗਿਆ ਜੀ ਜੈਡ ਬਲੈਕ, ਇਹਦੇ ਪਿੱਛੇ ਕੱਟਾ।
ਸਾਈਡ ਮੂੰਹ ਲਾ। ਚੱਲ।
ਇੱਕ ਬਾਈ ਕਿੰਨਾ ਦੁੱਧ ਆ?
ਇਹਦੇ ਕੋਲ ਵੀਰ ਜੀ ਸੋਲਾਂ ਕਿਲੋ ਦੁੱਧ ਜੋ। ਤੇ ਆਹ ਵੇਖੋ, ਨਾੜਾ ਵਿਖਾਓ। ਆਖਿਓ ਨਾ ਬਹਾਨੇ ਤੋਂ ਪੱਟਾਂ ਵੱਲ ਚਲ ਗਈਆਂ, ਵਾਲੋ ਬਹਾਨੇ ਨਾਲ ਸਿੱਧੀਆਂ ਨਾਲ ਮਿਲਦੀਆਂ ਜੋ।
ਠੀਕ ਹੈ ਠੀਕ ਹੈ। ਲਓ ਜੀ, ਸੋਲਾਂ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਹੈ ਤੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ। ਤੇ ਇਹ ਵੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂ ਤੇ ਚੱਲ ਦੁੱਧ ਇਹਦੇ ਚੰਗਾ ਭਰੀ ਜਾਣਾ। ਇਹ ਵੀ ਬਾਈ ਕਿੰਨਵਾਂ ਸੂਆ ਸੂਈ ਆ?
ਦੂਜਾ ਸੂਆ
ਇਹ ਵੀ ਦੂਜਾ ਦੂਜਾ ਸੂਆ ਝੋਟੀਆਂ ਬਾਈ ਦੇ ਕੋਲ ਸਾਰੀਆਂ। ਤੇ ਜੈਡ ਬਲੈਕ ਆ ਗਈ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਇਹਦਾ ਵੀ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਆ। ਬਾਕੀ ਥਣ ਇਹਨੂੰ ਵੀ ਕੱਲਾ ਕੱਲਾ ਲੱਗਾ ਪਿਆ ਵਾ। ਤੇ ਇਹ ਬਾਈ ਕਿੰਨਾ ਕੱਢ ਦੂ ਦੁੱਧ?
ਅਠਾਰਾਂ ਤੋਂ ਪਲੱਸ ਜਾਊ।
ਲਓ
ਹਰਿਆਣਾ ਮਾਲ ਲੈਂਦਾ ਵੀ ਜੀ, ਇੱਧਰ ਦਾ ਮਾਲ ਨਹੀਂ ਜੋ।
ਠੀਕ ਹੈ। ਲਓ ਜੀ, ਅਠਾਰਾਂ ਤੋਂ ਪਲੱਸ ਚੱਲਣ ਵਾਲੀਆਂ ਝੋਟੀਆਂ ਵਾ ਤੇ ਚੰਗੇ ਰਿਕਾਰਡ ਵਾਲੀਆਂ। ਤੇ ਪਿੰਡੇ ਤੇ ਜਿਹੜੀਆਂ ਨਾੜਾਂ ਨੂੜਾਂ ਇਹਦੇ ਵੀ ਕਾਫੀ ਆ ਗਈਆਂ ਵਾ।
ਤੇ ਲਾਗੇ ਤੋਂ ਵੀ ਚੈੱਕ ਕਰਾਉਂਦੇ ਤੁਹਾਨੂੰ ਆਪਾਂ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਕਰੋ ਜੀ ਚੈੱਕ ਇਧਰਲੀ ਸਾਈਡ ਤੋਂ ਹਵਾਨਾ ਤੇ ਨਾੜਾ ਨੂੜਾ ਤੇ ਥਣਾਂ ਦਾ ਸਾਈਜ਼ ਐਨ ਗਿੱਟ ਗਿੱਟ ਤੇ ਲੱਗਾ ਪਿਆ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਇੱਕ ਚਾਲੀ ਕਰਦੇ ਜੀ।
ਅੱਛਾ ਜੀ, ਇਹ ਵੀ ਹਾਂ ਨਾ।
ਹਾਂਜੀ, ਇੱਕ ਤੀਹ ਦੀ ਦੇ ਦਾਂਗੇ।
ਲਓ ਜੀ, ਇੱਕ ਲੱਖ ਤੀਹ ਹਜ਼ਾਰ ਦੀ ਤੇ ਅਠਾਰਾਂ ਪਲੱਸ ਦੁੱਧ ਦੇਣ ਵਾਲੀ ਝੋਟੀ ਆ ਬਿਲਕੁਲ।
ਤਾਜ਼ੀ ਸੂਈ ਜੋ ਸਤਵਾਂ ਦਿਨ ਵਿੱਚ ਹੀ ਸੂਈ ਨੂੰ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਜਿਹੜਾ ਨਾਰਮਲ ਰੇਟ ਆ ਬਾਈ ਦਾ, ਚੈੱਕ ਕਰ ਸਕਦੇ ਤੁਸੀਂ।
ਆ ਵਿਖਾ ਦੋ ਉਹਦਾ ਬਹਾਨਾ।
ਤੇ ਆ ਜਾਓ ਬਾਈ ਹੁਣ ਪੰਜਵੇਂ ਨੰਬਰ ਤੇ।
ਇਹ ਵੀ ਤਾਜ਼ੀ ਸੂਈ ਜੋ ਵੀ, ਇਹਨੂੰ ਚੌਦਾਂ ਕੁ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਠੀਕ ਹੈ ਜੀ,
ਇਹਦਾ ਵੀ ਕੱਟਾ ਜੋ ਕੱਟੀ ਜਿਹਦੀ ਮਗਰ ਸੱਚ।
ਠੀਕ ਹੈ ਜੀ। ਇਹਦੇ ਪਿੱਛੇ ਆ ਗਿਆ ਜੀ ਫੀਮੇਲ ਕਾਫ ਤੇ ਚੌਦਾਂ ਦਿਨ ਹੋਏ ਸੂਈ ਨੂੰ। ਇਹ ਕੋ ਦੁੱਧ ਚੌਦਾਂ ਹੀ ਲੀਟਰ ਦੁੱਧ ਬਿਲਕੁਲ ਜਿਹੜਾ ਰੈਡੀ ਆ।
ਤੇ ਚੌਦਾਂ ਕਿਲੋ ਦੁੱਧ ਜੀ।
ਤੇ ਹਵਾਨਾ ਇਹਦਾ ਵੀ ਅੱਖਾਂ ਵਾਲਾ ਆ ਗਿਆ ਜੇ, ਬਿੰਦੀਆਂ ਵਾਲਾ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ। ਇਹ ਵੀ ਸਿੰਗਲ ਹੱਡੀ ਆ ਗਈ ਜੇ। ਇਹ ਬਾਈ ਕਿੰਨਾ ਕੁ ਭਰੀ ਜਾਊ?
ਇਹ ਵੀ ਸੋਲਾਂ ਕਿਲੋ ਤੋਂ ਪਲੱਸ ਜਾਊ
ਠੀਕ ਹੈ। ਲਓ ਜੀ, ਇਹ ਸੋਲਾਂ ਤੋਂ ਪਲੱਸ ਚੱਲਣ ਵਾਲੀ ਝੋਟੀ ਜੇ, ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਆ। ਤੇ ਫੇਸ ਕੁਆਲਿਟੀ ਦੇ ਸਿੰਗ ਸੁੰਗ ਜਿਹੜਾ ਐਨ ਰਿੰਗ ਸਿੰਗ ਆ ਗਿਆ ਵਾ।
ਲੈ ਆਓ, ਲੈ ਆਓ।
ਚਲੋ ਇਹਦਾ ਵੀ ਆਪਾਂ ਥਣਾਂ ਦਾ ਸਾਈਜ਼ ਕੈਪ ਚੈੱਕ ਕਰਾਉਂਦੇ ਤੁਹਾਨੂੰ
ਜੀ। ਬਾਈ ਰੱਖਦੀ ਆ ਪਰ ਧਾਰ ਦਾ ਨਹੀਂ ਫਰਕ,
ਛੇੜੋ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਪੰਜ ਲੀਟਰ ਨਾਲ ਵੀ ਕੋਈ ਮੇਰਾ ਝੋਲੇ ਉਨੀਆਂ ਧਾਰਾਂ ਉਹ 'ਚ ਉਨੀਆਂ ਉਧਰ ਜੋ। ਹਾਂਜੀ,
ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਵੀ ਜੀ ਹਾਂ ਨਾ ਜਿਹੜੀ ਨਾ ਇੱਕ ਦਸ ਦੀ ਦੇ ਦਾਂਗੇ।
ਹਾਂਜੀ, ਠੀਕ ਹੈ। ਲਓ ਜੀ, ਇਹ ਇੱਕ ਲੱਖ ਦਸ ਹਜ਼ਾਰ ਦੀ।
ਇਹਦਾ ਸਵਾ ਹੀ ਮੁੱਲ ਕਰਨਾ, ਪਰ ਠੀਕ ਹੈ, ਇੱਕ ਹਾਂ ਨਾ ਇੱਕ ਦਸ ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਇੱਕ ਲੱਖ ਦਸ ਹਜ਼ਾਰ ਦੀ ਤੇ ਚੌਦਾਂ ਲੀਟਰ ਜਿਹੜਾ ਦੁੱਧ ਤਿਆਰ ਆ ਤੇ ਸੋਲਾਂ ਲੀਟਰ ਬਾਈ ਕਹਿੰਦਾ ਕਿ ਭਰੀ ਜਾਊਗੀ ਦੁੱਧ। ਤੇ ਆਜੋ ਬਾਈ, ਆਹ ਵਾਲੀ ਕਿਵੇਂ ਆ?
ਇਹ ਝੋਟੀ ਜੀ ਤਾਜ਼ੀ ਸੂਈ, ਸੂਈ ਨੂੰ ਦਿਨ ਹੋ ਗਏ ਪੰਜੀ ਕੁ ਦਿਨ।
ਅੱਛਾ ਜੀ, ਅੱਛਾ ਜੀ, ਠੀਕ ਆ,
ਇਹਦਾ ਬੱਚਾ ਗਿਆ ਜੇ ਮਾਰ। ਹਾਂਜੀ, ਦੁੱਧ ਇਹਦੇ ਕੋਲ ਹੁਣ ਇਸ ਟਾਈਮ ਸੱਤ ਹੋਊਗਾ ਠੰਡਾ ਕਰਕੇ ਅੱਠ ਕਿਲੋ, ਦਿਖਾਵਾ ਦਹਾਂ ਦਾ ਜੀ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ, ਝੋਟੀ ਵੇਖ ਲਓ ਪਲੀ ਪੁਲੀ ਕਿੰਨੀ ਜੋ।
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ।
ਪਿਛਲੀ ਵੀਡੀਓ ਵਿੱਚ ਬੱਚਾ ਹੈਗਾ ਸੀ, ਆਪਾਂ ਤੁਸੀਂ ਵੇਖਿਆ ਹੋਣਾ ਜੀ।
ਹਾਂਜੀ ਹਾਂਜੀ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ ਆ ਤੁਹਾਨੂੰ। ਥਣ ਇਹਨੂੰ ਵੀ ਕੱਲਾ ਕੱਲਾ ਲੱਗਾ ਕਰਮ ਵਾਲੀ ਨੂੰ। ਤੇ ਅੱਠ ਲੀਟਰ ਇਹਦੇ ਕੋਲ ਜਿਹੜਾ ਦੁੱਧ ਤਿਆਰ ਆ। ਤੇ ਬਾਕੀ ਜੰਮੀ ਪਈ ਤੇ ਫੇਸ ਕੁਆਲਿਟੀ ਵੀ ਚੈੱਕ ਕਰਾਉਂਦੇ। ਰਿੰਗ ਸਿੰਗ ਹੀ ਆ ਗਿਆ ਇਹਨੂੰ ਲੱਗਾ।
ਵੀਰ ਜੀ ਕੱਦ ਬੜਾ ਜੋ, ਪਿੱਠ ਪੁੜਾ ਵੇਖੋ ਕਿੱਡਾ ਚੌੜਾ ਹੈ ਉਧਰ ਦੀ ਜੋ ਮੱਝ।
ਠੀਕ ਹੈ ਜੀ। ਅੱਛਾ ਜੀ,
ਕੱਟਾ ਸੀ ਪਰ ਇਹ ਦੁੱਧ ਬਾਰਾਂ ਤੇਰਾਂ ਕਿਲੋ ਸੀ, ਬਹੁਤਾ ਹੇਰਵਾ ਕੀਤਾ ਬੱਚੇ ਦਾ, ਪਰ ਹੁਣ ਥਾਪੀ ਦੇ ਮਿਲ ਪੈਂਦੀ ਜੋ, ਭਾੜਾ ਵੀ ਨਹੀਂ ਪਾਉਂਦੀ ਉਹ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਦੀ ਬਣਤਰ ਜਿਹੜੀ ਇਹਦੀ ਬਹੁਤ ਹੀ ਚੰਗੀ ਆ ਗਈ। ਤੇ ਕੱਦ ਕਾਠ ਵੱਲੋਂ ਤੇ ਸਾਰੀਆਂ ਝੋਟੀਆਂ ਬਾਈ ਦੇ ਕੋਲ ਤਗੜੀਆਂ ਵਾ, ਵੱਡੇ ਕੱਦ ਕਾਠ ਵਾਲੀਆਂ ਵਾ, ਸਾਰੀਆਂ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਤਿਆਰ ਆ।
ਉਹ ਮੈਂ ਵੀਡੀਓ ਬਣਾਉਣਿਆ ਕਰਦਾ ਨਹੀਂ
ਇਹ ਵੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜਾਓ ਤੇ ਚੱਲ ਦੁੱਧ ਫੇਰ ਇਹਨੇ ਦਸ ਬਾਰਾਂ ਲੀਟਰ ਕੱਢੀ ਜਾਣਾ ਵਾ। ਤੇ ਇਸ ਟਾਈਮ ਮੌਕੇ ਤੇ ਜਿਹੜਾ ਅੱਠ ਲੀਟਰ ਦੁੱਧ ਤਿਆਰ ਆ।
ਵੀਰ ਜੀ, ਐਵੇਂ ਝੂਠ ਮਾਰੀ, ਲੀਟਰ ਵਾਲਾ ਅੱਠ ਕਿਲੋ ਦੁੱਧ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਥਾਪੀ ਤੇ ਮਿਲਦੀ ਜੋ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਏਦਾਂ ਹੀ ਵੀਰ ਜੀ, ਏਦਾਂ ਹੀ ਏਦਾਂ ਹੀ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਪਚਾਨਵੇਂ ਦੇ ਦਈਏ ਵੀਰ ਜੀ,
ਇਹ ਵੀ ਹਾਂ ਨਹੀਂ ਕਰ ਦਈਏ।
ਪਚਾਸੀ ਦੀ ਦੇ ਦਾਂਗੇ
ਲਓ ਜੀ, ਪਚਾਸੀ ਹਜ਼ਾਰ ਦੀ, ਬਿਲਕੁਲ ਇਹ ਵੀ ਤਾਜ਼ੀ ਸੂਈ ਆ। ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੇ ਤੇ ਚੱਲ ਦੁੱਧ ਚੰਗਾ ਕੱਢੀ ਜਾਣਾ ਇਹਨੇ ਵੀ। ਤੇ ਇੱਕ ਨਾ ਬਾਈ ਜੀ ਕੁਝ।
ਵੀਰ ਜੀ। ਇਹੋ ਕਹਿਣਾ ਆਪਣੇ ਵੀਰ ਜੀ, ਆਇਓ ਚੋ ਕੇ ਦੋਵੇਂ ਡੰਗ ਵੇਖ ਕੇ ਆਪਣਾ ਡੰਗਰ ਲਿਓ, ਆਪਣਾ ਮੁੱਲ ਜਾਇਜ਼ ਜੋ ਵੀਰ ਜੀ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਬਾਈ ਕਹਿੰਦਾ ਕਿ ਜਾਇਜ਼ ਮੁੱਲ ਤੇ ਆਪਣੇ ਜਿਹੜੇ ਸੂਏ ਸਵਾਏ ਆ ਪਸ਼ੂ ਇੱਥੇ ਚੋ ਕੇ ਲੈ ਜਾਓ ਤੇ ਜਿਹੜਾ ਗੱਭਣ ਆਪਣਾ ਤਿੱਪ ਕੇ ਖੜਿਆ ਕਰੋ, ਹਨਾ।
ਹਾਂਜੀ ਵੀਰ ਜੀ,
ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂਜੀ ਵੀਰ ਜੀ।